ਸਰਦਾਰ Balwinder Singh ji Bajwa, channel Sanjha Punjab, New York, America, ਔਰ ਨਾਲ ਦੀ ਨਾਲ ਬਹੁਤ ਵੱਡੇ ਸਮਾਜ ਸੇਵਕ ਵੀ ਨੇ। ਸੋ ਬਹੁ ਪੱਖੀ ਸ਼ਖਸੀਅਤ, ਇਹਨਾਂ ਨੂੰ ਸਨਮਾਨਿਤ ਕਰਕੇ ਅਸੀਂ ਖੁਦ ਨੂੰ ਸਨਮਾਨਿਤ ਮਹਿਸੂਸ ਕਰ ਰਹੇ ਹਾਂ। ਸਰਦਾਰ ਬਲਵਿੰਦਰ ਸਿੰਘ ਜੀ ਬਾਜਵਾ ਸਾਹਿਬ।
ਧੰਨਵਾਦ ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਪੰਜਾਬੀ ਮਾਂ ਬੋਲੀ ਦਿਵਸ ਦੇ ਜਿਹੜੇ ਸਾਡੇ ਦਿਨ ਚੱਲ ਰਹੇ ਨੇ, ਉੱਦਾਂ ਦੇ ਹਰ ਰੋਜ਼, ਹਰ ਇੱਕ ਮਿੰਟ, ਹਰ ਸੈਕਿੰਡ ਹੁੰਦਾ, ਪਰ ਆਪਾਂ ਸਾਲ 'ਚ ਇੱਕ ਦੋ ਵਾਰੀ ਮਨਾਉਂਦੇ ਹਾਂ। ਪੰਜ ਆਬ ਵੈਲਫੇਅਰ ਸੁਸਾਇਟੀ, ਜਿੰਨੀ ਸਾਰੀ ਇਹਨਾਂ ਦੀ ਟੀਮ ਹੈ ਪੰਜਾਬ ਦੀ, ਇਹਨਾਂ ਮੈਂ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਇਹ ਬੜੇ ਬੜੇ ਵਧੀਆ ਕੰਮ ਕਰਕੇ ਪੰਜਾਬੀ ਬੋਲੀ ਦੇ ਨਾਲ ਲੋਕਾਂ ਨੂੰ ਜਿਹੜੇ ਜੋੜਦੇ ਨੇ। ਅੱਜ ਅਸੀਂ ਪੰਜਾਬ ਭਵਨ ਲੁਧਿਆਣਾ ਦੇ ਵਿੱਚ ਇਹ ਦਿਨ ਮਨਾ ਰਹੇ ਹਾਂ। ਤੁਸੀਂ ਜਿੰਨੇ ਵੀ ਇੱਥੇ ਅੱਜ ਆਏ ਹੋ, ਜਿੰਨੀਆਂ ਸ਼ਖਸੀਅਤਾਂ ਤੁਸੀਂ ਪੰਜਾਬੀ ਬੋਲੀ ਨੂੰ ਪਿਆਰ ਕਰਨ ਵਾਲੇ ਹੋ, ਅੱਜ ਜੇ ਮੈਂ ਕਹਾਂ ਇੱਥੇ ਪੰਜਾਬੀ ਬੋਲੀ ਹੀ ਬੋਲੀ ਜਾਏਗੀ ਅਤੇ ਵਿੱਚ ਕਿਤਾਬਾਂ ਦੇ ਵੀ ਠੰਦੀ ਰਹੇਗੀ। ਉਦੋਂ ਤੱਕ ਤੇ ਪੰਜਾਬੀ ਨਹੀਂ ਮਰਦੀ ਜਦੋਂ ਤੱਕ ਮਾਂ ਤੁਹਾਡੇ ਵਰਗੇ ਜਣਦੀ ਰਹੇਗੀ। ਸੋ ਅੱਜ ਜੇ ਮੈਂ ਕਹਾਂ ਕਿ ਜਿਹੜੀ ਪੰਜਾਬੀ ਬੋਲੀ ਹੈ, ਚਲੋ ਆਪਾਂ ਸਮੇਂ-ਸਮੇਂ 'ਤੇ ਆਪਾਂ ਆਲੇ ਦੁਆਲੇ ਵੇਖਦੇ ਹਾਂ, ਹਰ ਇੱਕ ਦੇ ਵਿੱਚ ਕੁਛ ਉਤਾਰ ਚੜ੍ਹਾਅ ਆਉਂਦੇ ਨੇ, ਪਰ ਪੰਜਾਬੀ ਬੋਲੀ ਅਜੇ ਚੜ੍ਹਦੀ ਕਲਾ ਦੇ ਵਿੱਚ ਹੈ। ਇੱਕ ਪਾਸੇ ਸੂਰਜ ਚੜ੍ਹਦਾ ਤੇ ਇੱਕ ਪਾਸੇ ਸੂਰਜ ਉਤਰਦਾ, ਚੜ੍ਹਦੇ ਤੋਂ ਲੈ ਕੇ ਲਹਿੰਦੇ ਤੱਕ ਜਿਹੜੀ ਪੰਜਾਬੀ ਬੋਲੀ ਜਾਂਦੀ ਹੈ, ਕਿਉਂਕਿ ਦੇਸ਼ ਵਿਦੇਸ਼ਾਂ ਦੇ ਵਿੱਚ ਕੋਈ ਵੀ ਇੱਦਾਂ ਦਾ ਦੇਸ਼ ਨਹੀਂ ਹੋਣਾ ਕਿ ਜਿੱਥੇ ਪੰਜਾਬੀ ਦੀ ਗੱਲ ਨਹੀਂ ਹੁੰਦੀ। ਜਿਸ ਜਗ੍ਹਾ ਦੇ ਉੱਤੇ ਸਾਡਾ ਗੁਰੂ ਘਰ ਨਹੀਂ, ਜਦੋਂ ਕਿਸੇ ਨੂੰ ਕੋਈ ਕਸੇ ਜਗ੍ਹਾ ਨਹੀਂ ਮਿਲਦੀ, ਖਾਣ ਨੂੰ ਨਹੀਂ ਮਿਲਦਾ, ਸਭ ਤੋਂ ਪਹਿਲਾਂ ਲੋਕੀ ਇਹ ਦੇਖਦੇ ਕਿ ਪੰਜਾਬੀਆਂ ਦਾ ਕਿਹੜਾ ਗੁਰੂ ਘਰ ਹੈ, ਉੱਥੇ ਸਾਨੂੰ ਕੋਈ ਟਿਕਾਣਾ ਮਿਲ ਜਾਵੇ। ਅੱਜ ਪੰਜਾਬ ਜਿਹੜਾ ਹੈ, ਮੈਂ ਇੰਨੀ ਗੱਲ ਜ਼ਰੂਰ ਕਹਾਂਗਾ, ਕਦੇ ਕਦੇ ਸਾਨੂੰ ਇੱਦਾਂ ਉੱਥੇ ਪਰਦੇਸਾਂ 'ਚ ਬੈਠਿਆਂ ਨੂੰ ਲੱਗਣ ਲੱਗ ਪਿਆ ਸੀ ਕਿ ਸਾਨੂੰ ਜਿਹੜੇ ਅਸੀਂ ਪਰਦੇਸਾਂ ਦੇ ਵਿੱਚ ਬੈਠੇ ਹਾਂ, ਕਿਤੇ ਸਾਨੂੰ ਉੱਥੇ ਜਾ ਕੇ, ਅਸੀਂ ਉੱਥੋਂ ਇੱਥੇ ਆਏ ਹਾਂ, ਫਿਰ ਸਾਨੂੰ ਉੱਥੇ ਜਾ ਕੇ ਹੰਗਾਰਾ ਨਾ ਪੰਜਾਬੀ ਦਾ ਦੇਣਾ ਪਵੇ। ਕਿਉਂਕਿ ਮੈਂ ਇੱਥੇ ਜਿੱਦਾਂ ਹੁਣ ਬਿੱਟੂ ਖੰਨਾ ਜੀ ਨੇ ਵੀ ਰੀਤੀ ਰਿਵਾਜਾਂ ਦੀ ਵੀ ਗੱਲ ਕੀਤੀ ਹੈ, ਅਸੀਂ ਜਿਹੜੇ ਰੀਤੀ ਰਿਵਾਜ ਇੱਥੋਂ ਲੈ ਕੇ ਗਏ ਸੀ, ਅਸੀਂ ਕੋਈ ਛੱਡਿਆ ਨਹੀਂ ਹੈਗਾ, ਪਰ ਤੁਸੀਂ ਪੰਜਾਬ ਵਾਲੇ ਛੱਡੀ ਜਾਂਦੇ ਹੋ। ਮੈਂ ਤੁਹਾਨੂੰ ਇਹ ਜ਼ਰੂਰ ਕਹਾਂਗਾ, ਕਈ ਵਾਰੀ ਇਸ ਗੱਲ ਦੀ ਸ਼ਰਮ ਆਉਂਦੀ ਹੈ ਕਿ ਜਦੋਂ ਅਸੀਂ ਇੱਥੇ ਆਪਣੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਕਰਦੇ ਹਾਂ, ਸਾਡਾ ਵਿਆਹ ਸ਼ਾਦੀ ਜਿੰਨਾ ਚਿਰ ਸਾਡੀਆਂ ਚਾਰ ਲਾਵਾਂ ਨਹੀਂ ਹੁੰਦੀਆਂ, ਆਨੰਦ ਕਾਰਜ ਨਹੀਂ ਹੁੰਦਾ, ਸਪੂਰਨ ਨਹੀਂ ਹੁੰਦਾ। ਪਰ ਅੱਜ ਆਨੰਦ ਕਾਰਜ ਨੂੰ ਤੁਸੀਂ ਵਿਸਾਰ ਦਿੱਤਾ। ਜੇ 10-15 ਬੰਦੇ ਘਰ ਦੇ ਬੈਠੇ ਹੁੰਦੇ ਨੇ, ਦੂਜੇ ਪਾਸੇ ਜੋ ਮਰਜ਼ੀ ਚੱਲਦਾ ਹੋਵੇ ਦੂਜਾ ਪ੍ਰੋਗਰਾਮ, ਉੱਥੇ ਲੋਕੀ ਜ਼ਿਆਦਾ ਹੁੰਦੇ ਨੇ। ਕਿਉਂਕਿ ਇੱਦਾਂ ਜਿੰਨਾ ਚਿਰ ਅਸੀਂ ਆਪਣੇ ਜਿਹੜੇ ਫੰਕਸ਼ਨ ਨੇ, ਜਦੋਂ ਆਪਣੇ ਬੱਚਿਆਂ ਨੂੰ ਅਸੀਂ ਦੱਸਾਂਗੇ ਕਿ ਆਹ ਚਾਰ ਲਾਵਾਂ ਦਾ ਜਾਂ ਜਿਹੜੇ ਵੀ ਧਰਮ ਦੇ ਵਿੱਚ ਅਸੀਂ ਆਨੰਦ ਕਾਰਜ ਕਰਦੇ ਹਾਂ ਜਾਂ ਫੇਰੇ ਕਰਦੇ ਨੇ, ਕਿਉਂਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਦੱਸੀਏ ਕਿ ਆਪਾਂ ਇਹ ਕਿਉਂ ਹੈ ਤੇ ਇਸ ਪਾਸੇ ਕਿਉਂ ਹੈ। ਥੋੜ੍ਹਾ ਜਿਹਾ ਸਾਨੂੰ ਇੱਧਰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਬਾਕੀ ਜੇ ਮੈਂ ਕਹਾਂ ਕਿ ਕਦੇ ਵੀ ਜਦੋਂ ਦੁਨੀਆ ਦਾ ਚੋਰ ਕਿਸੇ ਦੇ ਘਰ ਚੋਰੀ ਕਰਨ ਜਾਂਦੇ ਨੇ, ਉਹ ਚੋਰੀ ਕਰਨ ਉਹਦੇ ਘਰ ਜਾਂਦੇ ਜਿਹਦੇ ਘਰ ਕੋਈ ਡਾਇਮੰਡ ਹੋਵੇ, ਸੋਨਾ, ਵਧੀਆ ਚੀਜ਼ਾਂ ਹੋਣ। ਸਾਡੇ 'ਤੇ ਜੇ ਕਿਤੇ ਹਮਲੇ ਹੁੰਦੇ ਨੇ, ਸਮਝੋ ਅਸੀਂ ਬੜੇ ਅਮੀਰ ਹਾਂ ਤਾਂ ਸਾਡੇ 'ਤੇ ਹਮਲੇ ਹੁੰਦੇ। ਕਦੇ ਚੋਰਾਂ ਦੇ ਘਰ ਵੀ ਲੋਕੀ ਚੋਰੀ ਕਰਨ ਜਾਂਦੇ ਜਿਨ੍ਹਾਂ ਦੇ ਘਰੋਂ ਲੱਭਣਾ ਹੀ ਕੁਝ ਨਹੀਂ। ਸੋ ਸਾਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਸਾਨੂੰ ਕਦੇ ਵੀ ਇਹ ਘਬਰਾਉਣਾ ਨਹੀਂ ਚਾਹੀਦਾ ਕਿਸੇ ਗੱਲ ਦੇ ਉੱਤੋਂ ਵੀ। ਸੋ ਹਮੇਸ਼ਾ ਮੈਂ ਇਹ ਜ਼ਰੂਰ ਦੇਖਿਆ ਕਿ ਅਸੀਂ ਇੱਥੇ ਆ ਕੇ ਪਹਿਲਾਂ ਦਰਖਤ ਵੱਢੀ ਜਾਂਦੇ ਸੀ। ਪਿਛਲੇ 2 ਸਾਲ ਮੈਂ ਪਹਿਲਾਂ ਆਇਆ ਸੀ, ਮੈਂ ਆਪਣੇ ਪਿੰਡ ਇੱਥੇ ਗੁਰੂ ਨਾਨਕ ਫੋਰੈਸਟ ਲਾਇਆ ਸੀ, 500-600 ਇੱਥੇ ਬੂਟੇ ਲਾਏ ਸੀ ਜਿਹੜੇ ਖਤਮ ਹੋ ਚੁੱਕੇ ਨੇ। ਪਿੱਪਲ, ਬੋਹੜ, ਤੂਤ, ਦਰੇਕਾਂ, ਨਿੰਮ, ਅਸੀਂ ਬੂਟੇ ਲਾਉਣੇ ਅਸੀਂ ਬਾਹਰੋਂ ਵੀ ਆ ਕੇ ਸ਼ੁਰੂ ਕੀਤੇ ਨੇ। ਪਰ ਹੁਣ ਅਸੀਂ ਇੱਥੇ ਵੀ ਦੇਖਿਆ ਕਿ ਲੋਕ ਅੱਗੇ ਨਾਲੋਂ ਸਾਨੂੰ ਥੋੜ੍ਹਾ ਜਿਹਾ ਰੰਗੀਨ ਅਤੇ ਹਰਿਆ ਭਰਿਆ ਜਿਹੜਾ ਪੰਜਾਬ ਦੇਖਣ ਨੂੰ ਲੱਗਿਆ। ਜਿਹੜਾ ਸਾਨੂੰ ਪੋਜ਼ੀਟਿਵ ਚੀਜ਼ ਲੱਗਦੀ ਹੈ, ਅਸੀਂ ਉਹ ਵੀ ਜ਼ਰੂਰ ਦੱਸਾਂਗੇ। ਬਾਕੀ ਜੇ ਮੈਂ ਇੰਨੀ ਗੱਲ ਕਹਾਂ ਕਿ ਇੱਕੋ ਇੱਕ ਬੋਲੀ ਹੈ ਪੰਜਾਬੀ। ਕੋਈ ਇਹਦੀ ਜਿਹੜਾ ਆਮ ਤੇ ਜਿੱਦਾਂ ਲੋਕੀ ਕਹਿ ਦਿੰਦੇ ਮੈਂ ਇਹਦੀ ਸੇਵਾ ਕਰਦਾ, ਪੰਜਾਬੀ ਸੇਵਾ ਕਰਦੀ ਹੈ। ਇਸ ਦੇ ਵਿੱਚੋਂ ਜਿਹੜੇ ਸਾਡੇ ਗੀਤਕਾਰ ਨੇ, ਲਿਖਣ ਵਾਲੇ ਨੇ, ਬੋਲਣ ਵਾਲੇ ਨੇ, ਪ੍ਰੋਫੈਸਰ ਨੇ, ਟੀਚਰ ਨੇ, ਜਿੰਨੇ ਅਮੀਰ ਵਿਰਸਾ ਪੰਜਾਬੀਆਂ ਦਾ, ਇੰਨਾ ਕਿਸੇ ਹੋਰ ਭਾਸ਼ਾ 'ਚੋਂ ਕਿਸੇ ਨੂੰ ਫਾਈਨੈਂਸ਼ੀਅਲ ਸਪੋਰਟ ਨਹੀਂ ਮਿਲਦੀ। ਇੱਜ਼ਤ ਮਾਨ ਇਹਦੇ 'ਚੋਂ ਮਿਲਦਾ ਹੈ, ਪੈਸਾ ਇਹਦੇ 'ਚੋਂ ਮਿਲਦਾ, ਸਭ ਕੁਛ ਇਹਦੇ 'ਚੋਂ ਮਿਲਦਾ। ਸੋ ਪੰਜਾਬੀ ਨੇ ਸਾਨੂੰ ਬਹੁਤ ਕੁਛ ਦਿੱਤਾ ਹੈ। ਸਾਨੂੰ ਹਮੇਸ਼ਾ ਪੰਜਾਬੀ ਦੀ ਚੜ੍ਹਦੀ ਕਲਾ ਲਈ ਅਤੇ ਆਪਣੇ ਘਰਾਂ ਦੇ ਵਿੱਚ ਜ਼ਰੂਰ ਪੰਜਾਬੀ ਬੋਲਣੀ ਚਾਹੀਦੀ ਹੈ। ਅੱਜ ਦੇਸ਼ ਵਿਦੇਸ਼ ਦੇ ਵਿੱਚ ਜਿੰਨੇ ਮੇਲੇ ਉੱਥੇ ਲੱਗਦੇ ਨੇ, ਇੰਨੇ ਮੇਲੇ ਸ਼ਾਇਦ ਇੱਥੇ ਵੀ ਨਹੀਂ ਲੱਗਦੇ। ਹੁਣ ਫਿਰ ਸ਼ੁਰੂ ਹੋਏ ਥੋੜ੍ਹੇ ਜਿਹੇ ਮੇਲੇ ਲੱਗਣੇ, ਪਿੱਛੇ ਜਿਹੇ ਥੋੜ੍ਹੇ ਘੱਟ ਗਏ ਸੀ, ਕਿਉਂਕਿ ਜਦੋਂ ਸਾਡੇ ਮੇਲਾ ਸੱਭਿਆਚਾਰ ਦੀਆਂ ਜਦੋਂ ਕਿਤੇ ਗੱਲਾਂ ਹੁੰਦੀਆਂ ਨੇ, ਉਹਨਾਂ ਦੇ ਨਾਲ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹਨਾਂ ਦੇ ਉੱਤੇ ਜ਼ਰੂਰ ਫਰਕ ਪੈਂਦਾ ਵੇ। ਸੋ ਮੈਂ ਇੱਕ ਵਾਰੀ ਤੁਹਾਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦੇਵਾਂਗਾ। ਤੁਸੀਂ ਚਿੰਤਤ ਵੀ ਰਹੋ, ਠੀਕ ਹੈ ਵੀ ਜਦੋਂ ਕੋਈ ਗੱਲ ਉਹਦੇ ਤੁਹਾਡੇ 'ਤੇ ਹਮਲਾ ਆਉਂਦਾ, ਉਹ ਤਾਂ ਆਪਾਂ ਉਹਦੇ ਲਈ ਵੀ ਤਿਆਰ ਰਹਿਣਾ, ਪਰ ਚੜ੍ਹਦੀ ਕਲਾ ਆਪਾਂ ਹਮੇਸ਼ਾ ਰਹਿਣੀ ਹੈ। ਪੰਜਾਬੀ ਬਿਲਕੁਲ ਚੜ੍ਹਦੀ ਕਲਾ 'ਚ। ਮੈਂ ਇੱਕ ਗੱਲ ਜ਼ਰੂਰ ਮੈਂ ਕਈ ਵਾਰੀ ਕਰਾਂਗਾ, ਲੰਮੀ ਗੱਲ ਹੈ ਕਿ ਮਹਾਰਾਜਾ ਰਣਜੀਤ ਸਿੰਘ ਸੀ, ਉਸ ਦੇ ਸਮੇਂ ਦੇ ਉੱਤੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਐਡਾ ਵਧੀਆ ਰਾਜ ਕੀਤਾ ਸੀ, ਇਸ ਦੇ ਬਾਰੇ ਆਮ ਕਿਸੇ ਨੇ ਸੋਚਿਆ ਨਹੀਂ, ਕਿਤੇ ਸੋਚਿਓ, ਉਹਨਾਂ ਨੇ ਪੰਜਾਬੀ ਨੂੰ ਜੇ ਥੋੜ੍ਹਾ ਜਿਹਾ ਹੰਗਾਰਾ ਦਿੱਤਾ ਹੁੰਦਾ ਨਾ ਵਧੀਆ, ਤੇ ਅੱਜ ਪੰਜਾਬੀ ਕਿਤੇ ਦੀ ਕਿਤੇ ਹੋ। ਇਸ ਗੱਲੋਂ ਮਹਾਰਾਜਾ ਰਣਜੀਤ ਸਿੰਘ ਜੀ ਮਾਰ ਖਾ ਗਏ ਸਨ, ਜੋ ਮੈਂ ਅਜੇ ਤੱਕ ਸਟੱਡੀ ਕੀਤਾ ਹੋਵੇ। ਸੋ ਅੱਜ ਦੇ ਕਲਾਕਾਰ ਦੇਖ ਲਓ, ਭਗਵੰਤ ਮਾਨ ਜਿਹੜਾ ਇੱਕ ਪੰਜਾਬੀ ਦਾ ਕਾਮੇਡੀ ਹੋ ਕੇ ਮਸ਼ਹੂਰ ਹੋਇਆ, ਉਸ ਤੋਂ ਕਰਨ ਕਰਕੇ ਅੱਜ ਪੰਜਾਬ ਦਾ CM ਬੈਠਾ। ਸੋ ਪੰਜਾਬੀ ਬੋਲੀ ਨੇ ਇਹਨੂੰ CM ਬਣਾਇਆ। ਜੇ ਉਹਨੇ ਪੰਜਾਬੀ ਲਈ ਕੁਛ ਕੀਤਾ ਸੀ ਜਾਂ ਪੰਜਾਬੀ ਬੋਲਦਾ ਸੀ, ਜਿਹਦੇ ਨਾਂ 'ਤੇ ਮਸ਼ਹੂਰ ਹੈ, ਅੱਜ ਪੰਜਾਬ ਦਾ CM ਉਹ ਪੰਜਾਬੀ ਬੋਲੀ ਕਰਕੇ ਹੀ ਹੈ। ਸੋ ਮੈਂ ਇੱਕ ਵਾਰੀ ਤੁਹਾਨੂੰ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਸਾਰੇ ਜਿੰਨੇ ਤੁਸੀਂ ਬੜੀਆਂ ਉੱਘੀਆਂ ਸ਼ਖਸੀਅਤਾਂ ਹੋ, ਵਧੀਆ ਲਿਖਦੇ ਹੋ, ਵਧੀਆ ਸੁਣਦੇ ਹੋ, ਸੋ ਚੰਗਾ ਪੜ੍ਹੋ, ਚੰਗਾ ਲਿਖੋ, ਇੱਕ ਪੜ੍ਹਨਾ ਨਾ ਭੁੱਲਿਓ, ਕਿਉਂਕਿ ਜਿਹੜੀ ਸਾਡੇ ਕੋਲ ਖਜ਼ਾਨਾ ਹੈ, ਜੇ ਅਸੀਂ ਪੰਜਾਬੀ ਪੜ੍ਹਨੀ ਲਿਖਣੀ ਭੁੱਲ ਜਾਵਾਂਗੇ ਤੇ ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਹਨੇ ਪ੍ਰਕਾਸ਼ ਕਰਨਾ ਤੇ ਕਿਹਨੇ ਸੰਤੋਖ ਕਰਨਾ। ਸਾਨੂੰ ਸਭ ਤੋਂ ਜ਼ਰੂਰੀ ਹੈ ਆਪਣੀ ਬੋਲੀ ਜਿਹੜੀ ਹੈ, ਹਮੇਸ਼ਾ ਉਹਨੂੰ ਵਿਸਾਰਨਾ ਨਹੀਂ, ਉਹਨੂੰ ਪੜ੍ਹਨਾ ਹੈ ਤੇ ਜ਼ਰੂਰ ਆਪਣੇ ਬੱਚਿਆਂ ਨੂੰ ਪੰਜਾਬੀ ਬੋਲੀ ਨਾਲ ਜੋੜੋ ਤੇ ਇਸੇ ਤਰ੍ਹਾਂ ਹੀ ਤੁਸੀਂ ਇੱਦਾਂ ਦੇ ਪ੍ਰੋਗਰਾਮ ਕਰਦੇ ਰਹੋ। ਅਸੀਂ ਪਰਦੇਸਾਂ 'ਚ ਬੈਠੇ ਹਾਂ, ਹਮੇਸ਼ਾ ਤੁਹਾਡੇ ਨਾਲ ਹਾਂ। ਜਦੋਂ ਕਿਸੇ ਵੀ ਸਮੇਂ ਜਦੋਂ ਪੰਜਾਬ ਦੇ ਵਿੱਚ ਤੱਤੀ ਹਵਾ ਦਾ ਬੁੱਲਾ ਆਉਂਦਾ, ਅਸੀਂ ਸਭ ਤੋਂ ਪਹਿਲਾਂ ਤੁਹਾਡੇ ਨਾਲੋਂ ਮੋਹਰੀ ਬਣ ਕੇ ਇੱਥੇ ਆਉਂਦੇ ਹਾਂ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।